ਕੀ ਹਾਲ ਚਾਲ ਨੇ? ਕਾਇਮ ਆ ਸਿਹਤਾਂ? ਲਓ ਵੀਰੇ, ਜਿਹੜੀ ਪਿੰਡ ਬਿੰਜਲ ਮੱਝ ਦੀ ਲਾਈਵ ਚਵਾਈ ਚੱਲਦੀ ਸੀ, ਫਾਈਨਲ ਚਵਾਈ ਕਰਨ ਲੱਗਿਆ ਤੀਜੇ ਡੰਗ ਦੀ। ਦੋ ਡੰਗ ਦੀ ਚਵਾਈ ਦਿਖਾਤੀ, 6 ਵੱਜ ਚੁੱਕੇ ਆ। ਤੇ ਆ ਖੜੀ ਆ ਵੀਰੇ ਮੱਝ, ਫਾਈਨਲ ਚਵਾਈ ਚੱਲ, ਲਾਸਟ ਚਵਾਈ ਇਹਦੀ। ਇੱਕ ਡੰਗ ਖਾਲੀ ਕੀਤੀ, ਦੋ ਡੰਗ ਪਹਿਲਾਂ ਚੋਂਦਿਆਂ ਨੂੰ ਹੋ ਗਏ ਤੇ ਤੀਜੇ ਡੰਗ ਹੁਣ 24 ਘੰਟੇ ਦਾ ਦੁੱਧ ਪਤਾ ਲੱਗ ਜੂ ਆਪਾਂ ਨੂੰ। ਪਹਿਲੇ ਡੰਗ ਹੋਏ 7 ਕਿਲੋ 888 ਗ੍ਰਾਮ, ਦੂਜੇ ਡੰਗ ਹੋਇਆ 8 ਕਿਲੋ 5 ਨਾ 8 ਕਿਲੋ 510 ਗ੍ਰਾਮ। ਹੁਣ ਤੀਜੀ ਚਵਾਈ ਆ। ਤੇ ਲਓ ਜੀ, 6 ਵੱਜ ਗਏ। ਇੱਕ ਹੋਰ ਚੀਜ਼ ਨਵੀਂ ਦੇਖੋ ਤੁਸੀਂ, ਮੱਝ ਨੂੰ ਕੱਟੀ ਦਾ ਬਿਲਕੁਲ ਵੀ ਹੈ ਨਹੀਂ, ਬਿਨਾਂ ਕੱਟੀ ਤੋਂ ਮੱਝ ਚੋਣ ਲੱਗਿਆ ਵੀਰ। ਇੰਨੀ ਕੁ ਸੀਲ ਮੱਝ ਆ, ਕਹਿਣ ਤੋਂ ਭਾਵ। ਲੈ ਤੁਹਾਨੂੰ ਇੱਥੇ ਸਾਰਾ ਕੁਝ ਦਿਖਦਾ ਰਹੂ। ਦੋ ਭਰਾ ਜੁੜ ਗਏ ਤੇ ਹੋ ਸਕੇ ਤਾਂ ਵੀਰੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕੋਈ ਨਵਾਂ ਭਰਾ ਵੀ ਕੋਈ ਜੁੜ ਸਕੇ, ਇਹ ਇੱਕ ਚੀਜ਼ ਲੋਕਾਂ ਤੱਕ ਪਹੁੰਚ ਸਕੇ ਬਈ ਕਿਸੇ ਨਾ ਕਿਸੇ ਨੂੰ ਆਪਣੀ ਚੀਜ਼, ਆਪਣਾ ਇਹ ਉਪਰਾਲਾ ਦੇਖ ਕੇ ਸ਼ੌਂਕ ਜਾਗੇ, ਕੋਈ ਮੱਝਾਂ ਵਾਲੇ ਪਾਸੇ ਧਿਆਨ ਦੇਵੇ, ਕਿਉਂਕਿ ਮੱਝਾਂ ਦੀ ਬਰੀਡਿੰਗ, ਮੱਝਾਂ ਹਰੇਕ ਸਾਲ ਘਟ ਰਹੀਆਂ, ਖਾਸ ਕਰਕੇ ਪੰਜਾਬ 'ਚ। ਕਿਉਂਕਿ ਇੱਕ ਤਾਂ ਮੱਝ ਪਾਲਣ ਨੂੰ ਟਾਈਮ ਲੱਗਦਾ, ਪਰ ਜੇ ਹੁਣ ਵਾਲਾ ਜਿਹੜਾ ਤਰੀਕਾ ਜਾਣਕਾਰੀ ਨਾਲ ਪੂਰੀ ਨੌਲੇਜ ਰੱਖ ਕੇ ਜੇ ਪਾਲਣੀ ਹੋਵੇ, ਕੱਟੀ 3 ਸਾਲ ਦੇ ਵਿੱਚ ਸੂ ਪੈਂਦੀ ਆ। ਅੱਗੇ ਆਪਾਂ ਕਹਿੰਦੇ ਸੀ ਬਈ ਜਿਹੜੀਆਂ HF ਵਹਿੜਾਂ ਵਾ ਉਹ 2 ਸਾਲ ਦੀ ਸੂ ਪੈਂਦੀ ਆ, ਤਾਂ ਹੁਣ ਕੋਈ ਬਾਹਲਾ ਫਰਕ ਨਹੀਂ ਰਹਿ ਗਿਆ। ਮੱਝਾਂ 'ਚ ਵੀ ਝੋਟੀ ਲਗਭਗ 2.5 ਸਾਲ ਦੀ ਸੂ ਪੈਂਦੀ ਆ। ਆਪਣੇ ਕੋਲੇ 2.5 ਸਾਲ ਦੀ ਝੋਟੀ ਸੂ ਪਈ ਸੀ, 18 ਮਹੀਨਿਆਂ ਦੇ ਨੇੜੇ ਲਗਭਗ AI ਹੋ ਜਾਂਦੀ ਆ। ਤੇ ਵਹਿੜਾਂ ਦੀ ਆਪਾਂ HF ਵਹਿੜ ਦੀ ਕਰਦੇ ਆ ਲਗਭਗ 14-15 ਮਹੀਨੇ ਤੇ, ਚੰਗੇ ਫਾਰਮ ਵਾਲੇ 15 ਕੁ ਮਹੀਨੇ ਤੇ ਯਾਨੀ ਕਿ AI ਕਰ ਦਿੰਦੇ ਆ, ਬਾਡੀ weight ਪੂਰਾ ਕਰ ਜਾਂਦੀ ਆ। ਕੋਈ ਇਹ ਤੋਂ ਪਹਿਲਾਂ ਵੀ ਕਰ ਦਿੰਦੇ ਹੋਣੇ ਆ। ਤੇ ਇਹ ਯਾਨੀ ਕਿ 18 ਕੁ ਮਹੀਨਿਆਂ ਤੇ ਇਹਦੀ AI ਹੋ ਜਾਂਦੀ ਆ ਝੋਟੀ ਦੀ।
ਇਸ ਲਈ ਕੋਈ ਬਾਹਲਾ ਫਰਕ ਨਹੀਂ ਰਹਿ ਗਿਆ ਹੁਣ। ਲੋੜ ਆ ਲਈ ਪੁੱਠੀ ਕਰਦੇ ਬਾਲਟੀ, ਠੀਕ ਆ। ਲੋੜ ਆ ਬਰੀਡ ਤੇ ਧਿਆਨ ਦੇਣ ਦੀ। ਚੰਗੀ ਬਰੀਡ ਦੀ ਕੱਟੀ ਪਾਲੋ, ਚੰਗੀ ਉਹਨੂੰ ਡਾਈਟ ਦੇਵੋ। 2 ਕਿਲੋ ਫੀਡ ਵੀ ਡੇਲੀ ਦੀ ਪਈ ਜਾਵੇ ਕੱਟੀ ਨੂੰ, ਕਿਲੋ ਸਵੇਰੇ ਕਿਲੋ ਸ਼ਾਮ ਨੂੰ। ਕੋਈ ਸਾਈਲੇਜ ਦੀ ਲੋੜ ਨਹੀਂ। ਨਾਰਮਲ ਪਿੰਡਾਂ ਵਾਲੀਆਂ ਇਹ ਚੀਜ਼ਾਂ ਜਿਹੜੀਆਂ ਜਾਣੀ ਕਿ ਅਸੀਂ ਨਾਰਮਲ ਪਾਲੀਆਂ ਜਾ ਸਕਦੀਆਂ। ਜੇ ਕਿਸੇ ਕੋਲ ਪੱਠੇ ਵੀ ਹੈ ਨਹੀਂ ਤਾਂ ਵੀ ਇਹ ਚੀਜ਼ਾਂ ਤੁਸੀਂ ਕਰ ਸਕਦੇ ਹੋ। ਜੇ ਕਿਸੇ ਕੋਲ ਪੱਠੇ ਬੀਜਣ ਲਈ ਥਾਂ ਹੈ ਨਹੀਂ ਤਾਂ ਵੀ ਸੰਨੀ ਤੇ ਪਾਲ ਸਕਦਾ ਬੰਦਾ ਇੱਕ ਦੋ ਪਸ਼ੂ। ਤਾਂ ਜ਼ਰੂਰ ਇਹ ਚੀਜ਼ ਤੇ ਧਿਆਨ ਦਿਓ ਵੀਰੇ। ਫਾਈਨਲ ਚਵਾਈ ਆ ਇਹ। ਹਾਂਜੀ ਹਾਂਜੀ, ਸਖਤ ਪਠਾਨ। ਠੀਕ ਆ ਵੀਰੇ, ਬਹੁਤ ਵਧੀਆ। ਤੁਸੀਂ ਸੁਣਾਓ, ਕਾਇਮ ਆ ਸਿਹਤਾਂ? ਬਹੁਤ ਧੰਨਵਾਦ ਵੀਰੇ ਲਾਈਕ ਕਰਨ ਲਈ। ਹੋ ਸਕਦਾ ਭਰਾ ਸ਼ੇਅਰ ਕਰ ਦਿਓ ਵੀਡੀਓ ਨੂੰ ਤਾਂ ਕਿ ਕਿਸੇ ਹੋਰ ਭਰਾ ਨੂੰ, ਨਵੇਂ ਵੀਰ ਜੁੜ ਸਕਣ। ਚਲੋ ਵਧੀਆ ਚਾਹੀਦਾ ਵੀਰੇ। ਇਹ ਜਿਹੜੀ ਮੱਝ ਆ, ਨਵੇਂ ਭਰਾਵਾਂ ਨੂੰ ਦੱਸ ਦਈਏ, ਇਹਦੇ ਮਗਰ ਬਾਜੀ ਬੁੱਲ ਦੀ ਕੱਟੀ ਆ, ਬਾਜੀ ਬੁਰਜ ਬੁੱਲ ਦੀ। ਸਾਨ ਦੇ ਚੰਗੇ ਰਿਕਾਰਡ ਆ ਆਪਣੇ ਕੋਲੇ, ਆਪਦੇ ਕੋਲੇ ਹੀ ਆ, ਪਰ ਉਹ ਆਪਾਂ ਕੋਈ ਸੀਮਨ ਵੇਚਣ ਦੇ ਮਕਸਦ ਨਾਲ ਨਹੀਂ ਰੱਖਿਆ, ਸਿਰਫ ਘਰੇ ਬਰੀਡਿੰਗ ਲਈ ਰੱਖਿਆ। ਸੀਮਨ ਬਣਾਇਆ ਜ਼ਰੂਰ ਆ, ਫੀਲਡ ਦੇ ਵਿੱਚ ਲਾਇਆ, ਕਿਉਂਕਿ ਆਪਾਂ ਖੁਦ ਪ੍ਰੈਕਟਿਸ ਕਰਦੇ ਕਰਕੇ ਲਾਇਆ ਬਾਹਰ, ਕਿਉਂਕਿ ਇੱਕ ਘਰੇ ਰਿਜ਼ਲਟ ਇੰਨਾ ਨਹੀਂ ਆ ਸਕਦਾ। ਘਰੇ ਵੀ ਆਪਣਾ ਟਾਰਗੇਟ ਆ ਵੀ 8-10 ਕੱਟੀਆਂ ਉਹ ਸਾਨ ਦੀਆਂ ਘਰੇ ਰੱਖਾਂਗੇ, ਜਿੰਨੀਆਂ ਆ ਸਕੀਆਂ। ਹਜੇ ਤੱਕ ਤਾਂ ਫਿਲਹਾਲ ਕੋਈ ਆਈ ਨਹੀਂ। ਹੁਣ ਦੋ ਮੱਝਾਂ ਸੂਣ ਵਾਲੀਆਂ, ਦੇਖੋ ਕੀ ਦਿੰਦੇ ਆ। ਬਾਹਰ ਫੀਲਡ ਦੇ ਵਿੱਚ 6 ਕੱਟੀਆਂ ਆ ਚੁੱਕੀਆਂ। ਜੇ ਹੁਣ ਆਪਾਂ ਬਾਹਰ ਫੀਲਡ ਦੇ ਵਿੱਚ ਨਾ ਸੀਮਨ ਲਾਉਂਦੇ ਤਾਂ ਇਹਦਾ ਮਤਲਬ ਘਰੇ ਆਪਾਂ ਹਜੇ ਤੱਕ ਕੱਟੀ ਨਹੀਂ ਆਉਣੀ ਸੀ ਕੋਈ। ਸਾਰੇ ਤਰ੍ਹਾਂ ਦੀਆਂ ਮੱਝਾਂ ਸੀਮਨ ਲਾਇਆ ਆਪਾਂ, ਬੱਲੀਆਂ 'ਚ, ਕ੍ਰੋਸ ਦੇ ਵਿੱਚ, ਪਿਓਰ ਦੇ ਵਿੱਚ, ਚੰਗੇ ਦੁੱਧ ਵਾਲੀ 'ਚ, ਥੋੜੇ ਵਾਲੀ 'ਚ, ਤਾਂ ਕਿ ਆਪਣੇ ਸਾਹਮਣੇ ਰਿਜ਼ਲਟ ਆ ਸਕਣ। ਕਿਉਂਕਿ ਸਾਨ ਹਮੇਸ਼ਾ ਉਹ ਪਾਲਣਾ ਚਾਹੀਦਾ ਜਿਹਦਾ ਪਿਓ ਵਾਲਾ ਪੱਖ ਵੀ ਸਟਰੋਂਗ ਹੋਵੇ, ਬਲੱਡ ਲਾਈਨ ਵਧੀਆ ਹੋਵੇ ਦੁੱਧ ਵਾਲੀ, ਤੇ ਮਾਂ ਵੀ ਚੰਗੇ ਦੁੱਧ ਵਾਲੀ ਹੋਣੀ ਚਾਹੀਦੀ ਹੈ, ਘੱਟੋ ਘੱਟ 20 ਕਿਲੋ ਦੁੱਧ ਵਾਲੀ। ਹੋ ਸਕੇ ਤਾਂ ਜੇ ਮਾਂ ਦੀਆਂ ਗਾਂਹ ਧੀਆਂ ਦਾ ਦੁੱਧ, ਜਿਹੜੀ ਮਾਂ ਦਾ ਵਿੱਚੋਂ ਤੁਸੀਂ ਕੱਟਾ ਪਾਲਣਾ, ਉਹ ਆ ਕਿਹੋ ਜਿਹੀਆਂ ਪਹਿਲਾਂ ਕੱਟੀਆਂ ਪੈਦਾ ਕਰਦੀ ਆ ਦੁੱਧ ਵਾਲੀਆਂ, ਉਹ ਚੀਜ਼ ਜ਼ਰੂਰ ਦੇਖੀ ਜਾਵੇ।
ਜਿਹੜੀ ਮੱਝ ਦੀਆਂ ਕੱਟੀਆਂ ਦੁੱਧ ਕੱਢਦੀਆਂ, ਉਹਦਾ ਕੱਟਾ ਵੀ ਗਾਂਹ ਦੁੱਧ ਵਾਲਾ ਬਣੂਗਾ। ਇਹ ਚੀਜ਼ ਆ। ਜਿਹੜੀ ਮੱਝ ਦੀਆਂ ਗਾਂਹ ਧੀਆਂ ਨੇ ਦੁੱਧ ਦਿੱਤਾ, ਤੁਸੀਂ ਆਪ ਵੀ ਨਿਗਾਹ ਮਾਰਿਓ, ਜਿਹੜੀ ਮੱਝ ਦੇ ਯਾਨੀ ਕਿ ਘਰੇ ਗਾਂਹ ਧੀਆਂ ਦੁੱਧ ਕੱਢਦੀਆਂ ਉਸ ਮੱਝ 'ਚੋਂ ਆ ਕੇ, ਤਾਂ ਉਹਦਾ ਕੱਟਾ ਜ਼ਰੂਰ ਪਾਲ ਲੈਣਾ ਚਾਹੀਦਾ ਚੰਗੇ ਸਾਹਨ ਦਾ। ਬਾਜੀ ਦੇ ਪਿਓ ਹੈਗਾ ਵਾ ਕੋਹੇਨੂਰ, ਲక్ష్ਮੀ ਡੇਅਰੀ ਫਾਰਮ ਵਾਲਾ। ਕੋਹੇਨੂਰ ਦੇ ਰਿਜ਼ਲਟ ਬਹੁਤ ਚੰਗੇ ਆ ਚੁੱਕੇ ਆ ਫੀਲਡ ਦੇ ਵਿੱਚ, ਤੇ ਇਹਦੇ ਤੋਂ ਵੀ ਚੰਗੀ ਉਮੀਦ ਆਪਾਂ ਨੂੰ ਆਪਣੇ ਸਾਹਨ ਤੋਂ ਵੀ। ਮਹਾਰਾਜ ਲੰਬੀ ਉਮਰ ਲਾਵੇ ਤੇ ਆਉਣ ਵਾਲੇ ਟਾਈਮ ਵਿੱਚ 3 ਕੁ ਸਾਲ ਤੱਕ ਯਾਨੀ ਕਿ ਜਿਹੜੀਆਂ ਕੱਟੀਆਂ ਹੁਣ ਆਈਆਂ ਵਾ, ਇਹਨਾਂ ਦੇ ਰਿਜ਼ਲਟ ਸਾਹਮਣੇ ਆ ਜਾਣਗੇ। ਆਹ ਮੱਝ ਦੀ ਮਿਲਕਿੰਗ ਕਰਾਉਣ ਦਾ ਕਾਰਨ ਵੀ ਇਹੀ ਆ ਵੀ ਇਹ ਮੱਝ ਪੂਰੇ ਪੀਕ ਤੇ ਕਿੰਨਾ ਦੁੱਧ ਦਿੰਦੀ ਆ। ਹੁਣ ਇਹ ਵੱਡੇ ਸੂਏ 'ਚ ਆ, ਇਸ ਟਾਈਮ ਸੱਤਵੇਂ ਸੂਏ ਆ ਤੇ ਇਹ ਆਪਦੇ ਯਾਨੀ ਕਿ ਪੂਰਾ ਪੀਕ ਆ ਇਹਦਾ। ਸੱਤਵੇਂ ਸੂਏ ਇਹ ਕਿੰਨੇ ਦੁੱਧ ਤੇ ਆ ਤੇ ਇਹਦੀ ਧੀ ਪਹਿਲੇ ਸੂਏ ਕਿੰਨਾ ਦੁੱਧ ਦਊਗੀ, ਇਹ ਚੀਜ਼ ਦੇਖਣੀ ਆਪਾਂ। ਦੂਜੇ ਸੂਏ, ਤੀਜੇ ਸੂਏ ਕਿੰਨੇ ਦੁੱਧ ਵਾਲੀ ਮੱਝ ਬਣੂਗੀ। 5-7 ਮਿੰਟ 'ਚ ਆਪਾਂ ਨੂੰ ਦੁੱਧ ਸਾਹਮਣੇ ਆ ਜਾਣਾ। ਸਖਤ ਸਖਤ ਪਠਾਨ ਵੀਰ, ਕਿਹੜੀ ਜਗ੍ਹਾ ਤੋਂ ਭਰਾ ਤੁਸੀਂ, ਇਹ ਜ਼ਰੂਰ ਦੱਸਿਓ।
ਇੱਥੇ ਰੱਖ ਦੇ ਇਹਦੇ ਮੂਹਰੇ ਕੰਡਾ ਰੱਖ ਦੇ। ਮੋਬਾਈਲ ਦਾ ਕੈਲਕੂਲੇਟਰ ਖੋਲ ਕੇ ਦੇ ਦੇ। ਬਸ। ਪਹਿਲਾਂ ਕਿੰਨਾ ਸੀਗਾ ਇਹਦਾ?
ਹਾਂ।
ਦੂਜਾ।
ਉੱਧਰ ਦਿਖਾਈ ਜਾਣਾ ਨਾਲ ਇੱਥੇ।
ਕੋਈ ਨਾ ਕੋਈ ਨਾ, ਬਾਅਦ ਚ ਦਿਖਾਉਣਾ।
510 10।
ਬਸ ਠੀਕ ਆ। ਆਹ ਹੁਣ ਵਾਲਾ ਪਾ ਤਾ। ਪਹਿਲਾਂ ਕੰਡਾ ਜ਼ੀਰੋ, ਹਾਂ ਕਰ ਦੇ, ਕਰ ਦੇ, ਹਾਂ ਠੀਕ ਆ। ਬਾਲਟੀ ਖਾਲੀ ਦਿਖਾਈ ਦੁਬਾਰੇ। ਚੱਕ ਦੇ, ਹਾਂ। ਉੱਪਰ ਰੱਖ ਹੁਣ, ਜ਼ੀਰੋ ਕਰ ਦੇ। ਜ਼ੀਰੋ ਹੋਇਆ ਹੋਇਆ, ਬਸ ਠੀਕ ਆ। ਲਓ ਜੀ, ਇੱਕ ਜ਼ੀਰੋ ਆ ਗਈ।
ਲਓ ਜੀ, 7 ਕਿਲੋ 966 ਗ੍ਰਾਮ ਵੀਰੇ। ਇੱਥੋਂ ਪਤਾ ਲੱਗਦਾ ਵੀ ਮੱਝ ਨਾਰਮਲ ਡਾਈਟ ਤੇ ਚੱਲ ਰਹੀ ਆ। ਲਓ, ਹੁਣ ਤੁਹਾਨੂੰ ਦੁੱਧ ਬਣਾ ਕੇ ਦਿਖਾਉਣੇ ਆ ਵੀਰੇ। ਪਹਿਲੇ ਡੰਗ ਦਾ ਹੋਇਆ ਸੀ 7 ਕਿਲੋ 888 ਗ੍ਰਾਮ, ਦੂਜੇ ਡੰਗ ਹੋਇਆ ਸੀ 8 ਕਿਲੋ 510 ਗ੍ਰਾਮ ਤੇ ਹੁਣ ਹੋਇਆ ਵਾ 7 ਕਿਲੋ 966 ਗ੍ਰਾਮ। ਇਹ ਤਿੰਨ ਡੰਗਾਂ ਦਾ ਦੁੱਧ ਆ ਵੀਰੇ। ਲਓ ਜੀ, 16 ਕਿਲੋ 242 ਗ੍ਰਾਮ ਦੁੱਧ ਦਿੱਤਾ ਵੀਰੇ ਨੇ 24 ਘੰਟੇ ਦਾ, 16 ਕਿਲੋ 242 ਗ੍ਰਾਮ। ਬਹੁਤ ਸੋਹਣਾ ਦੁੱਧ ਆ ਵੀਰੇ ਮੱਝ ਥੱਲੇ। ਜੇ ਇੰਨੇ ਕੁ ਦੁੱਧ ਵਾਲੀਆਂ ਮੱਝਾਂ ਅਸੀਂ ਘਰੇ ਪੈਦਾ ਕਰਤੀਆਂ ਤਾਂ ਵੀ ਇੱਕ ਵੱਡੀ ਗੱਲ ਆ, ਜਿਹੜੀਆਂ ਮੱਝਾਂ ਤੋਂ ਗਾਂਹ ਬਰੀਡਿੰਗ ਕਰਨੀ ਆਪਾਂ।
ਕੰਡਾ ਕਰਾ ਦੀ, ਕੰਡਾ ਚੈੱਕ ਕਰਾ ਦੀ।
ਬਸ ਕੋਈ ਚੈੱਕ ਕਰਾਉਣਾ ਲਿਆ ਲੈ ਵੀਰੇ, ਕੰਡਾ ਵੀ ਵੀਰ ਕਹਿੰਦਾ ਚੈੱਕ ਕਰਵਾ ਦਿੰਨੇ ਆ ਲਾ ਕੇ ਦੁੱਧ। ਜ਼ੀਰੋ ਕੀਤਾ ਵੀਰੇ ਪਹਿਲਾਂ, ਉਹ ਕੰਡਾ ਉਹ ਦੂਜਾ ਰੱਖਾਂ ਵੱਟਾ ਆ ਲਿਆਓ, ਮੈਨੂੰ ਦਿਖਾਈ। ਆ ਲਓ ਵੀਰੇ, ਕਈ ਭਰਾ ਕਹਿੰਦੇ ਕੰਡੇ 'ਚ ਕੋਈ ਗੜਬੜ ਨਾ ਹੋਵੇ। ਆ 1 ਕਿਲੋ ਦਾ ਵੱਟਾ, 1 ਕਿਲੋ ਦਾ। ਲਓ ਜੀ, 9 ਕਿਲੋ 88 ਗ੍ਰਾਮ, 988, 9 ਕਿਲੋ 88 ਗ੍ਰਾਮ ਆ, ਸੌਰੀ 988 ਗ੍ਰਾਮ ਇਹ weight ਹੋਇਆ ਵਾ, ਜਦ ਕਿ 1000 ਗ੍ਰਾਮ ਬਣਨਾ, 12 ਗ੍ਰਾਮ ਘੱਟ ਹੀ ਆ।
9 9 ਗ੍ਰਾਮ, 988 ਗ੍ਰਾਮ।
ਦੂਜਾ ਵੀ ਰੱਖ ਦੇ, ਇੱਕ ਮਿੰਟ ਆ ਵੀ ਰੱਖ ਕੇ ਦੇਖ ਇਹਦੇ 'ਚ ਕੀ ਫਰਕ ਆ। ਤੇ ਰੱਖ ਦੇ, ਰੱਖ ਦੇ, ਰੱਖ ਦੇ, ਆ ਚੱਲ ਆ ਰੱਖ। ਇਹ ਵੀ ਕਿਲੋ ਦਾ ਵੱਟਾ ਵੀਰੇ, ਉਹ ਦਿਖ ਰਿਹਾ ਸਕਰੀਨ ਤੇ। 9 ਕਿਲੋ 84 ਗ੍ਰਾਮ, 984 ਗ੍ਰਾਮ ਸੌਰੀ। ਤੇ ਨੂਣ ਦੀ ਥੈਲੀ ਕਿਲੋ ਦੀ ਆ ਇਹ,
ਹਾਂ, ਕਿਲੋ।
1 ਕਿਲੋ 12 ਗ੍ਰਾਮ ਵੀਰੇ, ਇੰਨਾ ਕੁ ਫਰਕ ਆ ਇਹਦੇ 'ਚ। ਆਹਾ ਲਗਭਗ ਨੂਣ ਦੀ ਥੈਲੀ ਕਿਲੋ ਦੀ ਤੇ ਕਿਲੋ ਦਾ ਵੱਟਾ ਵੀਰੇ, ਉਹ ਪੂਰਾ 2 ਕਿਲੋ ਬਣ ਗਿਆ ਉਹਦੇ ਤੇ। ਤੇ ਇਹ ਚੀਜ਼ ਆ ਵੀਰੇ, ਕੰਡਾ ਬਿਲਕੁਲ ਕਰੈਕਟ ਆ। ਤੇ ਇਹ ਆ ਵੀਰ ਹਾਂ ਵੀਰੇ, ਕੀ ਹਾਲ ਚਾਲ ਨੇ?
ਠੀਕ ਹੈ ਵੀਰੇ।
ਕੀ ਨਾਮ ਭਰਾ?
ਆਪਣਾ ਨਾਮ ਜਗਦੀਪ ਸਿੰਘ ਹੈ ਵੀਰੇ।
ਪਿੰਡ?
ਬਿੰਜਲ।
ਠੀਕ ਆ, ਇਹ ਲੁਧਿਆਣੇ ਜ਼ਿਲ੍ਹੇ 'ਚ ਪੈਂਦਾ ਹਨਾ। ਇਹ ਮੱਝ ਦੀ ਲਾਈਵ ਚਵਾਈ ਵੀਰੇ, ਕਿੰਨੇ ਟਾਈਮ ਦੀ ਸੂਈ ਹੋਈ ਆ ਮੱਝ ਇਹ?
ਇਹਨੂੰ ਵੀਰੇ ਅੱਜ 36ਵਾਂ ਦਿਨ ਆ।
35-36 ਦਿਨ ਹੋ ਗਏ ਹਨਾ।
ਹਾਂ।
ਤੇ ਬਹੁਤ ਸੋਹਣਾ ਦੁੱਧ ਕੱਢਿਆ, ਪਹਿਲਾਂ ਤਾਂ ਵਧਾਈਆਂ ਵੀਰੇ।
ਤੁਹਾਨੂੰ ਬਹੁਤ ਬਹੁਤ ਵੀਰੇ।
ਹਾਂ, ਕਿਉਂਕਿ ਇਹ 16 ਕਿਲੋ ਦੁੱਧ ਥੋੜਾ ਨਹੀਂ ਹੁੰਦਾ ਵੀਰੇ, ਖਾਸ ਕਰਕੇ ਮੱਝਾਂ ਦੇ ਲਈ। ਆਮ ਨਾਰਮਲ ਆਪਣੇ ਘਰਾਂ ਦੇ ਵਿੱਚ 8, 10, 12 ਕਿਲੋ ਤੱਕ ਮੱਝ ਹੁੰਦੀ ਆ। ਇਹ ਬਰੀਡਿੰਗ ਲਈ ਲਈ ਆ ਵੀਰੇ?
ਹਾਂ ਵੀਰੇ, ਹਾਂ।
ਤੇ ਥੋੜਾ ਉੱਚੀ ਬੋਲੇ। ਇਹਦੇ ਮਗਰ ਜਿਹੜੇ ਬੁੱਲ ਦੀ ਕੱਟੀ ਆ, ਕਿਹੜੇ ਦੀ ਆ ਇਹ?
ਇਹ ਆਪਣੇ ਸਾਹਣ ਦੀ ਹੈ ਵੀਰੇ, ਬਾਜੀ ਦੀ।
Baazi Murrah bull ਦੀ ਹਨਾ?
ਹਾਂਜੀ।
ਠੀਕ ਆ ਵੀਰੇ। ਤੇ ਇਹ ਮੱਝ ਦੀ ਜਿਹੜੀ ਚਵਾਈ ਕਰਾਈ ਆ, ਇਹਦਾ ਵੀਰੇ ਜਦੋਂ ਕੱਟੀ ਦੁੱਧ ਤੇ ਆਊਗੀ, ਇਹ ਵੀ ਦੁੱਧ ਦਿਖਾਓਗੇ ਤੁਸੀਂ?
ਇਹ ਵੀ ਵੀਰੇ ਆਪਾਂ ਜਿਵੇਂ ਹੁਣ ਇਹ ਤਾਜ਼ੀ ਸੂਈ ਦੀ ਆਪਾਂ ਲਾਈਵ ਕਰਵਾਈ ਆ ਨਾ, ਤੇ ਮਹਾਰਾਜ ਸੁੱਖ ਰੱਖੇ ਬਸ ਗੱਭਣ ਹੋ ਗਈ, 3 ਮਹੀਨਿਆਂ ਬਾਅਦ ਇਹ ਕੱਢਦੀ ਹੀਟ।
ਹਾਂਜੀ। ਠੀਕ ਆ।
ਤੇ ਉਹ ਦੁਬਾਰਾ ਗੱਭਣ ਕਰਵਾ ਕੇ ਵੀ ਆਪਾਂ ਇਹਦੀ
ਜਦੋਂ ਗੱਭਣ ਚੈੱਕ ਹੋ ਗਈ, ਜਾਣੀ ਕਿ ਦੁਬਾਰਾ ਹੀ ਕਰਾਉਂਗੇ ਹਨਾ?
ਹਾਂ, ਉਦੋਂ ਵੀ ਲਾਈਵ ਕਰਵਾਵਾਂਗੇ ਤੇ ਇਹ ਵੀ ਦਿਖਾਵਾਂਗੇ ਵੀ ਗੱਭਣ ਹੋ ਕੇ ਦੁੱਧ ਕਿੰਨਾ ਟਾਈਮ ਦਿੰਦੀ ਆ ਲੰਬਾ।
ਹਾਂ, ਜਿੱਦਣ ਡਰਾਈ ਕਰਾਂਗੇ ਉਦੋਂ ਵੀ ਦੁਬਾਰਾ ਦਿਖਾਵਾਂਗੇ।
ਜਿੱਦਾਂ ਡਰਾਈ ਕੀਤੀ ਜਾਂ 6-7 ਮਹੀਨਿਆਂ ਦੇ ਜਿੰਨੇ ਦੀ ਵੀ ਡਰਾਈ ਹੁੰਦੀ ਆਪਾਂ ਦਿਖਾਵਾਂਗੇ ਵੀ ਇੰਨੇ ਮਹੀਨਿਆਂ ਤੇ ਡਰਾਈ ਹੋਈ ਆ ਇਹ।
ਠੀਕ ਆ ਵੀਰੇ।
ਤੇ ਫਿਰ ਉਸ ਤੋਂ ਬਾਅਦ ਨਾਲ ਦੇ ਨਾਲ ਆਪਾਂ ਕੱਟੀ ਦੀ ਸਪੋਰਟ ਦਵਾਂਗੇ ਵੀ ਬਾਜੀ ਦੀ ਕੱਟੀ ਹੈ ਵੀ ਇਹ ਵੀ ਕਿੰਨੀ ਗਰੋਥ ਹੁੰਦੀ ਹੈ ਇਹਦੀ।
ਹਾਂ, ਬਿਲਕੁਲ, ਵੀ ਆਪਦੀ ਮਾਂ ਨਾਲੋਂ ਕਿੰਨਾ ਦੁੱਧ ਅੱਪ ਕਰਦੀ ਆ ਨਾ, ਤੇ ਫੇਰ ਹੀ ਯਾਨੀ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਹਮਣੇ ਆਊ।
ਤੇ ਹਾਂ, ਪਹਿਲੇ ਪਹਿਲੇ ਸੂਏ ਦਾ ਇਹਦਾ ਵੀ ਆਪਾਂ ਦਿਖਾਵਾਂਗੇ ਰਿਕਾਰਡ।
ਹਾਂ, ਕਿਉਂਕਿ ਜੇ ਮਾਂ ਵੱਡੇ ਸੂਏ 'ਚ 16 ਕਿਲੋ ਵਾਲੀ ਆ, ਤਾਂ ਧੀ ਪਹਿਲੇ ਸੂਏ ਕਿੰਨਾ ਦੁੱਧ ਦਿੰਦੀ ਆ? ਕਿਉਂਕਿ ਕੱਲ ਨੂੰ ਕਈ ਭਰਾ ਜੇ ਮੱਝ ਕੁਦਰਤੀ ਕੱਟੀ ਜੇ ਮਾੜੀ ਨਿਕਲ ਜੇ ਤਾਂ ਕੋਈ ਬੋਲਦਾ ਨਹੀਂ ਵੀਰੇ, ਜੇ ਕਿਤੇ ਚੰਗੀ ਨਿਕਲ ਜੇ ਤਾਂ ਫੇਰ ਅਗਲਾ ਕਹਿਣ ਲੱਗ ਜਾਂਦਾ ਜੀ ਮੱਝ ਬਾਹਲੇ ਦੁੱਧ ਵਾਲੀ ਹੋਊ ਜਾਂ 20 ਕਿਲੋ ਵਾਲੀ, 25 ਕਿਲੋ ਵਾਲੀ। ਹੁਣ ਆਪਾਂ ਜਾਣੀ ਕਿ ਮੱਝ ਵਾਲਾ ਸਿਸਟਮ ਵੀਰ ਕਹਿੰਦਾ ਆਪਾਂ ਸਾਹਮਣੇ ਰੱਖ ਦੇਣਾ ਵੀ ਮੱਝ ਪੀਕ ਤੇ ਕਿੰਨਾ ਦਿੰਦੀ ਆ, ਗੱਭਣ ਹੋ ਕੇ ਕਿੰਨਾ ਦਊਗੀ ਤੇ ਡਰਾਈ ਟਾਈਮ ਕਿੰਨਾ ਦਊਗੀ। ਇਹ ਚੀਜ਼ ਆਪਾਂ ਕਲੀਅਰ ਕਰ ਦਿਆਂਗੇ। ਬਾਅਦ ਵਿੱਚ ਆਹ ਚੀਜ਼ ਆਪਣੇ ਸਾਹਮਣੇ ਆਊਗੀ, ਫੇਰ ਭਰਾਵਾਂ ਨੂੰ ਪਤਾ ਲੱਗੂ ਬਈ ਸੀਮਨ ਕਿਹੜਾ ਯੂਜ਼ ਕਰਨਾ ਕਿਹੜਾ ਨਹੀਂ।
ਇੱਕ ਆਪਣਾ ਮਕਸਦ ਬਸ ਇਹੀ ਸੀ ਲਾਈਵ ਕਰਵਾਉਣ ਦਾ ਵੀ ਆਪਾਂ ਨੂੰ ਥੋੜਾ ਮੇਲਿਆਂ ਮੂਲਿਆਂ ਦਾ ਸ਼ੌਂਕ ਜ਼ਿਆਦਾ ਵਾ ਤੇ ਘਰੇ ਬਰੀਡਿੰਗ ਦਾ ਵੀ ਸ਼ੌਂਕ ਆ, ਚੰਗੇ ਪਸ਼ੂ ਰੱਖਣ ਦਾ।
ਠੀਕ ਆ ਜੀ। ਠੀਕ ਆ, ਬਿਲਕੁਲ ਬਿਲਕੁਲ ਬਿਲਕੁਲ।
ਤੇ ਲਾਈਵ ਆਪਾਂ ਤਾਂ ਕਰਵਾਈ ਆ ਇਹ ਬਈ ਪਤਾ ਲੱਗ ਸਕੇ ਕੱਲ ਨੂੰ ਮੰਨ ਲਾ ਕੇ ਚੱਲੋ ਵੀ ਆਪਾਂ ਕੋਈ ਕੱਟੀ ਜਾਂ ਦੁੱਧ ਦੇ ਪਾਲਦੇ ਆਂਗੇ, ਦੁੱਧ ਤੇ ਕੱਟੀ ਆਉਂਦੀ ਇਹਦੀ ਵੀ ਉਦੋਂ ਦੁੱਧ ਕਿੰਨਾ ਕਰਦੀ, ਮਾਂ ਇਹਦੀ ਕਿੰਨੇ ਦੁੱਧ ਤੇ ਸੀ, ਵੀ ਕੱਟੀ ਦੁੱਧ ਕਿੰਨਾ ਕਰਦੀ।
ਹਾਂ, ਬਿਲਕੁਲ। ਨਾਲੇ ਹੋਰ ਵੀ ਜੇ ਕਿਸੇ ਬੁੱਲ ਦਾ ਸੀਮਨ ਲਾਉਂਦੇ ਆ, ਕਿੰਨਾ ਇਹ ਚ ਇੰਪਰੂਵਮੈਂਟ ਹੁੰਦੀ ਆ, ਆਪਾਂ ਸਾਹਮਣੇ ਰੱਖ ਸਕਦੇ ਹਾਂ।
ਇਹ ਆਪਾਂ ਕੋਈ ਨਾ ਮੱਝ ਸੇਲ ਕਰਨ ਦੇ ਲਈ ਲਾਈਵ ਕਰਵਾਈ ਆ, ਨਾ ਆਪਾਂ ਕੱਟੀ ਸੇਲ ਕਰਨ ਦੇ ਲਈ ਲਾਈਵ ਕਰਵਾਈ ਹੈਗੀ। ਇੱਕ ਸ਼ੌਂਕੀਆ ਤੌਰ ਤੇ ਬਸ ਆਪਾਂ ਲਾਈਵ ਕਰਵਾਈ ਆ।
ਨਾ ਇਹਦਾ ਕੋਈ ਆਪਾਂ ਕੱਟਾ ਕੱਟੀ ਵੇਚਣਾ। ਠੀਕ ਆ ਵੀਰੇ, ਚਲੋ ਧੰਨਵਾਦ ਭਰਾ। ਆਪਦਾ ਨੰਬਰ ਜ਼ਰੂਰ ਬੋਲ ਦੀ ਵੀਰੇ।
ਧੰਨਵਾਦ। ਮੇਰਾ ਵੀਰੇ ਫੋਨ ਨੰਬਰ ਹੈਗਾ 87288 83085।
ਠੀਕ ਆ, ਠੀਕ ਆ, ਓਕੇ, ਧੰਨਵਾਦ ਵੀਰੇ।
ਧੰਨਵਾਦ ਵੀਰੇ।